ਰਾਜਾ ਹੀਰਾ ਸਿੰਘ ਸ਼ਿਵਾਲਾ ਮੰਦਰ ਝਬਾਲ ਵਿਖੇ ਗੁੱਗਾ ਨੌਮੀ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਰਾਜਾ ਹੀਰਾ ਸਿੰਘ ਸ਼ਿਵਾਲਾ ਮੰਦਰ ਵਿਖੇ ਗੁੱਗਾ ਨੌਮੀ ਮੇਲਾ ਸਰਦਾਰ ਰਕੇਸ਼ ਕੁਮਾਰ ਬ੍ਰਿਗੇਡੀਅਰ, ਮੁੱਖ ਪੁਜਾਰੀ ਬਾਬਾ ਜਸਪਾਲ ਸਿੰਘ ਜੀ ਦੀ ਦੇਖ ਰੇਖ ਹੇਠ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੁੱਖ ਪੁਜਾਰੀ ਬਾਬਾ ਜਸਪਾਲ ਸਿੰਘ ਜੀ ਨੇ ਦੱਸਿਆ ਕਿ ਇਹ ਮੰਦਰ ਸੰਨ ਉੱਨੀ ਸੌ ਉਨਤਾਲੀ ਵਿੱਚ ਰਾਜਿਆਂ ਵੱਲੋਂ ਬਣਾਇਆ ਗਿਆ ਸੀ, ਜਿਸ ਵਿੱਚ ਭਗਵਾਨ ਭੋਲੇ ਸ਼ੰਕਰ, ਸ਼ਨੀਦੇਵ, ਬਜਰੰਗ ਬਲੀ ਜੀ ਦੀ ਮੂਰਤੀ ਸਥਾਪਿਤ ਹੈ। ਸ਼ਰਧਾਲੂ ਪਿੰਡਾਂ, ਸ਼ਹਿਰਾਂ ਅਤੇ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਮੱਥਾ ਟੇਕਦੇ ਹਨ। ਸ਼ਰਧਾਲੂਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਅੱਜ ਗੁੱਗਾ ਨੌਮੀ ਮੇਲਾ ਸੰਗਤਾਂ ਅਤੇ ਐਨ ਆਰ ਆਈ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਨਾਲ ਮਨਾਇਆ ਗਿਆ।
ਹੁਣੀ ਮੈਂ ਖਿੱਚ ਕੇ ਲੀਗ ਦੇ ਲਾਗੇ ਲਿਆਉਣ ਡਿਆ, ਪਰ ਉਹ ਆਪ ਹੀ ਲੀਗ ਤੋਂ ਬਾਹਰ ਜਾਣ ਡਿਆ। ਕਹਿੰਦੇ ਘਰ ਭੁੱਲ ਗਈ ਮੋੜ ਤੇ ਆ ਕੇ ਕਿ ਲੰਮੀ ਸੀਟੀ ਮਾਰ ਮਿੱਤਰਾ। ਜਦੋਂ ਡਾਂਗਾਂ ਵਾਲੇ ਪਿੱਛੇ ਲੱਗੇ ਹੁੰਦੇ ਆ, ਉਦੋਂ ਕਹਿੰਦੇ ਘਰ ਭੁੱਲ ਜਾਂਦਾ। ਵਾਕਿਆ ਗੱਭਰੂ ਨੂੰ ਘਰ ਭੁੱਲ ਗਿਆ। ਐਵੇਂ ਦੁਨੀਆ ਜਾਂਦੀ ਰਹੀ, ਧੀ ਨਾ ਮਾਰ ਮਕਾ ਲਈਏ, ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈਏ। ਇਧਰਲੇ ਪਾਸੇ ਪੰਜਾਬ ਦੀਆਂ ਸ਼ੇਰ ਬੱਚੀਆਂ ਵੀ ਖੇਡ ਗਰਾਊਂਡ ਦੇ ਵਿੱਚ ਆ ਗਈਆਂ ਮਿੱਤਰਾ। ਇਧਰਲੇ ਪਾਸੇ ਚਾਰ ਖਿਡਾਰਨਾਂ ਲੱਗੀਆਂ, ਇਹ ਵੀ ਕਹਿ ਲਈਏ ਕਿ ਟੌਪ ਦੀਆਂ ਖਿਡਾਰਨਾਂ। ਇਧਰਲੇ ਪਾਸੇ ਇੱਕ ਯਾਦਗਾਰੀ ਫੋਟੋ, ਉਸ ਤੋਂ ਬਾਅਦ ਫਿਰ ਗੱਲਾਂ ਚੱਲਣਗੀਆਂ। ਸ਼ਿਵਾਲਾ ਮੰਦਰ ਦੇ ਪੁਜਾਰੀ ਜੀ ਬਾਬਾ ਜਸਪਾਲ ਜੀ ਕਹਿੰਦੇ ਸਾਧੂ ਰਹਿੰਦੇ ਆ ਜੱਗ 'ਚ ਬਗਾਨੇ ਬਣ ਕੇ। ਰੱਖੀਏ। ਸਲੀਮ ਆ ਗਿਆ ਸਾਡਾ ਭਰਾ, ਕਹਿ ਲਈਏ ਕਿ ਅੱਜ ਕੱਲ ਭਰਾ ਨੈਟ ਤੇ ਛਾਇਆ ਹੋਇਆ, YouTube ਤੇ ਛਾਇਆ ਹੋਇਆ ਤੇ ਅਤਰੋ ਚਤਰੋ ਦੇ ਨਾਲ ਕਦੇ ਘੁੱਲੇ ਸ਼ਾਹ ਨਾਲ ਗੱਲਾਂ ਚੱਲਦੀਆਂ ਭਰਾ ਦੀਆਂ। ਹੁਣ ਭਰਾ ਕਹਿ ਲਈਏ ਕਿ ਫਿਲਮੀ ਸਟਾਰ ਬਣ ਗਿਆ। ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਭਰਾ ਦੇ ਘਰੇ ਅੱਜ ਖੁਸ਼ੀ ਵੀ ਆਈ, ਭਰਾ ਅੱਜ ਖੀਰ ਚੜਾ ਗਿਆ। ਬਹੁਤ ਬਹੁਤ ਧੰਨਵਾਦ। ਲਓ ਇਧਰਲੇ ਪਾਸੇ ਫੜਿਆ ਗੁੱਟ, ਲੱਗਾ ਜ਼ੋਰ ਖੇਡ ਗਰਾਊਂਡ ਦੇ ਵਿੱਚ, ਪਰ ਦੇਖਾਂਗੇ ਪੁਆਇੰਟ ਜਾਫੀ ਦਾ। ਲਓ ਇਧਰਲੇ ਪਾਸੇ ਦੋ ਮੱਲਾਂ ਦੇ ਦਰਮਿਆਨ ਵੱਡੀ ਟੱਕਰ ਆ ਮੇਰੇ ਵੀਰੇ, ਵੱਡੀ ਟੱਕਰ ਇੱਥੇ ਰੱਖ ਆ ਬਣੀ ਗੱਲ ਮਿੱਤਰਾ। ਲਓ ਇਧਰਲੇ ਪਾਸੇ ਪੰਡ ਦੇ ਥਾਪੀ ਮਾਰੀ ਸਾਹਿਬ ਨੇ, ਟੇਕਰਾਂ ਦੇ ਨਾਲ ਹੀ ਤਾੜੀ ਲਾ ਦਿਓ। ਝੋਟਾ ਖਿਡਾਰੀਆਂ ਦੇਖ ਲਓ, ਨਿੱਕਿਆਂ ਨਿੱਕਿਆਂ ਮੁੰਡਿਆਂ ਦੇ ਉੱਪਰ ਵੱਡੀ ਕਬੱਡੀ ਪਾਉਣ ਵਾਲਾ ਗੱਭਰੂ। ਐਨ ਕਹਿ ਲਈਏ ਕਿ ਚਾਰ ਜਾਫੀ। ਲਓ ਕਬੱਡੀ ਸੈਮ, ਸੈਮ, ਸੈਮ ਹੋ ਗਈ ਹੁਣ ਸੈਮ ਇੱਕ ਸੈਮ ਨੂੰ ਹਾਲੇ ਤਜਰਬਾ ਘੱਟ ਆ। ਪੰਜ ਉੱਨੀ ਤੇ ਸੈਮ ਦੀ ਅਕੈਡਮੀ ਦੇ ਅੱਠ। ਕੋਈ ਚੱਕਰ ਨਹੀਂ, ਜਿੱਤਣਾ ਮੇਰਾ ਭਰਾ। ਅੱਠ ਪੁਆਇੰਟ ਆ ਸੈਮ ਦੇ ਜਿਹਨੇ ਕਬੱਡੀ ਪਾਈ ਆ। ਹਾਲੇ ਦਾ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਜਾਣਾ।
ਪੱਕਾ ਰੇ, ਪੱਕਾ ਰੇ, ਪੱਕਾ ਰੇ, ਪੱਕਾ ਰੇ, ਪੱਕਾ ਰੇ।
ਲੋਕਾਂ ਨੇ ਕਹਿਣਾ ਸੈਮ ਸੈਮ ਲਾਈ ਤੇ ਸੈਮ ਨੇ।
ਟੱਕਾ ਭੰਨ ਕੇ ਰੂੜਾ ਨਹੀਂ ਕੀਤਾ। ਮੈਂ ਮੈਨੂੰ ਲੱਗਿਆ ਪਤੰਦਰਾ ਟਿਕਣ ਨਹੀਂ ਦੇ ਦਿੰਦੇ ਬਾਹਰ। ਉਸਤਾਦ ਆ ਇਧਰਲੇ ਪਾਸੇ ਬਾਜ, ਉਹ ਬਾਜ ਗਿਆ, ਉਹ ਬਾਜ ਗਿਆ, ਬਾਜ ਆਪਣਾ ਛਾਲ ਜੀ ਮਾਰੋ, ਬਾਜ ਬਾਜ। ਇਹਨੂੰ ਜੱਫਾ ਕੌਣ ਲਾਉਣ ਵਾਲਾ ਵੀ? ਜਿੰਨੇ ਜੱਫਾ ਲਾਤਾ ਬਾਬਾ ਜੀ ਦਾ ਸੌ ਰੁਪਇਆ ਦਵਾਵਾਂਗੇ, ਬਾਬਾ ਜੀ ਦਾ ਸੌ ਰੁਪਇਆ ਦਵਾਂਗੇ। ਬਾਬਾ ਜੀ ਆਹ ਵੇਖ ਲਓ ਕਿੱਡਾ ਤਗੜਾ ਖਿਡਾਰੀ, ਤੇ ਹੁਣ ਵੇਖਾਂਗੇ ਜੱਫਾ ਕੌਣ ਲਾਉਂਦਾ ਇਹਨੂੰ, ਕੌਣ ਬੱਲੇ ਬੱਲੇ ਕਰਾਉਂਦਾ। ਬਾਹਰ ਉਹ ਗਿਆ ਏ ਸੈਮ, ਏਦਾਂ ਨਾ ਕਰਦਾ ਬੋਲ ਕੇ ਫਿਰ ਕਬੱਡੀ ਪੈ ਗਈ। ਸੁਖਵੰਤ ਦਾ ਫਾਦਰ ਪੰਜਾਬ ਪੁਲਿਸ ਦੇ ਵਿੱਚ ਡਿਊਟੀਆਂ ਕਰਦਾ ਸਰਦਾਰ ਦਿਲਬਾਗ ਸਿੰਘ ਜੀ, ਉਹਦੀ ਪੁੱਤਰੀ ਆਵੇ ਬਾਜ, ਬਾਜ ਆ ਵੀ ਖਿਡਾਰਨ ਟਾਵੇਂ ਟਾਵੇਂ ਜੱਫੇ ਖਾਂਦੀ ਮੇਰੇ ਵੀਰੋ। ਆ ਵੀ ਖਿਡਾਰਨ ਕਾਜਲ, ਇੱਕੋ ਹੀ ਰੇਡ ਰਹਿ ਗਈ ਆ ਤੇ ਇਹਨੂੰ ਹੁਣ ਵੇਖੋ ਕਿਸ ਤਰ੍ਹਾਂ ਆਪਾਂ ਜੱਫਾ ਲਾਉਣਾ ਜਾਂ ਕਿਸ ਤਰ੍ਹਾਂ ਫੜਨਾ, ਕਿਉਂਕਿ ਅਨੂ ਦੀ ਕਬੱਡੀ ਬਹੁਤ ਵੱਡੀ। ਆਓ ਗਈ ਅਨੂ, ਅਨੂ ਆਓ ਗਈ। ਪੱਲਵੀ ਦੀ ਰੇਡ ਆ ਮੇਰੇ ਵੀਰੋ ਖੇਡ ਗਰਾਊਂਡ ਦੇ ਵਿੱਚ। ਪੱਲਵੀ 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 ਕਹਿ ਕਿ ਪੱਬਾਂ ਦੀ ਸੋਹਣੀ ਦੀ ਖਿਡਾਰਨ ਆ ਮੇਰੇ ਵੀਰੋ, ਪੱਬਾਂ ਦੀ ਸੋਹਣੀ ਖਿਡਾਰਨ ਤੇ ਇਹਨੇ ਹੱਥ ਵੀ ਉਹਨੂੰ ਲਾਇਆ। ਜਿਹੜੀ ਕਬੱਡੀ ਦੀ ਵੱਡੀ ਸਟਾਰ ਆ ਮੇਰੇ ਵੀਰੋ, ਜਿਹੜੀ ਕਬੱਡੀ ਦੀ ਵੱਡੀ ਸਟਾਰ। ਕਹਿੰਦੇ ਪਿਛਲੇ ਸਮੇਂ ਵਿੱਚ ਝਾਕ ਮਾਰ ਲੈ ਗੱਲ ਗੁਰਵਿੰਦਰਾ ਪੱਕੀ, ਜਿਸ ਘਰ ਧੀਆਂ ਜ਼ਿਆਦਾ ਜੰਮੀਆਂ ਉਸ ਘਰ ਕਰੀ ਤਰੱਕੀ, ਧੀਆਂ ਵਰਗਾ ਦਾਨ ਨਾ ਕੋਈ, ਐਵੇਂ ਦੁਨੀਆ ਜਾਂਦੀ ਰੋਈ। ਧੀ ਨਾ ਮਾਰ ਮਕਾਲੀਏ, ਪਹਿਲੋਂ ਰੱਬ ਦੀਆਂ ਸਭ ਸੁਗਾਤਾਂ ਪੈਸਾ ਫੇਰ ਕਮਾ ਲਈਏ। ਇਧਰਲੇ ਪਾਸੇ ਕਬੱਡੀ ਪ੍ਰਿਆ ਪ੍ਰਿਆ। ਇਸੇ ਹੀ ਗਰਾਊਂਡ ਦੇ ਵਿੱਚ ਇਹਨਾਂ ਮੇਲਿਆਂ ਦੇ ਉੱਪਰ ਆਹ ਗੱਭਰੂ ਦਾ ਜਿਹੜਾ ਮਾਨ ਤੇ ਸਨਮਾਨ ਫੋਰ ਟਰੈਕਟਰ ਦੇ ਨਾਲ ਕੀਤਾ ਗਿਆ ਸੀ ਮੇਰੇ ਵੀਰੋ। ਇੱਕ ਨੰਬਰ ਦੀ ਕਿੱਟ ਦੇ ਵਿੱਚ ਮੁੰਡਾ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਆ ਗਿਆ ਮੇਰੇ ਵੀਰੋ। ਗੱਲਾਂ ਬਹੁਤ ਵੱਡੀਆਂ। ਇਧਰਲੇ ਪਾਸੇ ਮੀਡੀਆ ਵਾਲੇ ਵੀ ਭਰਾ ਸਾਡੇ ਪੁੱਜੇ ਹੋਏ ਨੇ। ਇਹ ਕਹਿ ਲਈਏ ਕਿ ਕਬੱਡੀ ਆਪਣੇ ਕੈਮਰੇ ਦੇ ਵਿੱਚ ਬੰਦ ਕਰ ਰਿਹਾ। ਇਹ ਕਹਿ ਲਈਏ ਅਵੀ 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 ਖਿੱਚ, ਪਰ ਅਵੀ ਕਹਿੰਦੇ ਹੁਣ ਨਹੀਂ ਛੱਡਣਾ, ਅਵੀ ਕਹਿੰਦੀ ਹੁਣ ਨਹੀਂ ਛੱਡਣਾ, ਅਵੀ ਕਹਿੰਦੀ ਪ੍ਰੀਤੀ ਹੁਣ ਨਹੀਂ ਛੱਡਣਾ। ਪੁਆਇੰਟ ਅਵੀ ਜੀ। ਸੋ ਬਹੁਤ ਬਹੁਤ ਧੰਨਵਾਦ ਕਰਾਂਗੇ। ਕੋਈ ਸੌਖੀ ਗੱਲ ਥੋੜੀ ਆ ਬੋਲ ਜਾਂਦੀ। ਅਨੂ ਦੀ ਕਬੱਡੀ ਆ ਮੇਰੇ ਵੀਰੋ, ਅਨੂ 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 ਠੀਕ। ਪੱਲਵੀ ਪੱਲਵੀ ਦੀ ਕਬੱਡੀ ਖੇਡ ਗਰਾਊਂਡ ਦੇ ਵਿੱਚ, ਪਰ ਪੁਆਇੰਟ ਪੱਲਵੀ ਦਾ। ਪੁਆਇੰਟ ਇਧਰਲੇ ਪਾਸੇ ਅਨੂ ਅਨੂ ਕਹਿ ਲਈਏ ਕਿ ਭਜਾਈ ਫਿਰਦੀ ਆਲੇ ਦੁਆਲੇ। ਕਾਜਲ ਤੇ ਤੂੰ ਜੱਫਾ ਲਾਵੇਂ ਤੇ ਫਿਰ ਗੱਲ ਬਣਨੀ ਆ। ਕਾਜਲ ਲਾਗੇ ਹੋ, ਲਾਗੇ ਹੋ, ਜੱਫਾ ਲਾਉਣਾ ਪੈਣਾ ਜਾਂ ਕਹਿ ਦੇ ਕਹਿ ਦੇ ਸੁਮਨ ਨੂੰ ਜਾਂ ਕਹਿ ਦੇ ਸੰਦੀਪ ਨੂੰ। ਚਾਰ ਖਿਡਾਰਨਾਂ, ਚਾਰੇ ਚੋਟੀ ਦੀਆਂ ਚਾਰ ਖਿਡਾਰਨਾਂ, ਪਰ ਇਧਰਲੇ ਪਾਸੇ ਅਨੂ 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 ਨੂੰ ਜੱਫਾ ਬਹੁਤ ਘੱਟ ਲੱਗਦਾ ਤੇ ਜੱਫਾ ਲਾ ਦਿੱਤਾ ਸੁੱਖਿਆ।
ਸੁੱਖੇ ਦੇ ਝੰਡੇ ਹੋਏ ਚੇਲੇ ਬਣ ਕੇ ਇਹ ਕਹਿ ਰਹੀ ਕਿ ਨਿੱਕੀਆਂ ਨਿੱਕੀਆਂ ਖਿਡਾਰਨਾਂ ਸੁੱਖੇ ਪਹਿਲਵਾਨ ਨੇ ਤਿਆਰ ਕੀਤੀਆਂ ਹੋਈਆਂ। ਸੁੱਖਾ ਭਰਾ ਸਾਡਾ ਯਾਰਾਂ ਦਾ ਯਾਰ, ਵੱਡਾ ਧੰਨਵਾਦ ਕਰਾਂਗੇ ਭਰਾ ਦਾ ਔਰ ਸਤਿਕਾਰ ਕਰਾਂਗੇ। ਇਧਰਲੇ ਪਾਸੇ ਫਿਰ ਭਾਜੀ ਮੋੜ ਦਿੱਤੀ, ਉਹ ਭਾਜੀ ਮੋੜ ਦਿੱਤੀ। ਕਹਿੰਦੇ ਇੱਧਰ ਵੀ ਜੱਫਾ ਤੇ ਇੱਧਰ ਵੀ ਜੱਫਾ, ਅਰਸ਼ ਨੇ ਠੋਕ ਦਿੱਤਾ ਜੱਫਾ, ਉੱਧਰ ਵੀ ਜੱਫਾ ਤੇ ਇੱਧਰ ਵੀ ਜੱਫਾ। ਕਹਿੰਦੇ ਤੂੰ ਕੱਢੀ ਭਾਈਆਂ ਦੀ ਗਾਲ ਤੇ ਮੈਂ ਸਭ ਥੱਲੇ ਕਰ ਲਈ, ਮੈਂ ਸੱਸ ਗੋਡਿਆਂ ਥੱਲੇ ਕਰ ਲਈ, ਕਿਉਂਕਿ ਇਸ ਤਰ੍ਹਾਂ ਹੀ ਹੁੰਦਾ। ਅਭੀ ਚਾਰ ਖਿਡਾਰਨਾ, ਕਾਜਲ ਇੱਕ ਜੱਫਾ ਲਾ, ਕਾਜਲ ਇੱਕ ਜੱਫਾ ਲਾ, ਫੇਰ ਗੱਲ ਚੱਲਣੀ ਆ। ਇਧਰਲੇ ਪਾਸੇ ਟੱਕਰ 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 ਟੱਕਰ, ਸੁਮਨ ਪੁਆਇੰਟ ਰੇਡਰ ਦਾ। ਅਗਲੀ ਕਬੱਡੀ ਪੱਲਵੀ, ਪੱਲਵੀ।
ਮੇਰਾ ਨਾਮ ਬਲਬੀਰ ਸਿੰਘ ਉਰਫ ਬੱਲਾ ਆ, ਪਿੰਡ ਭੁਜਣਾ ਦਾ, ਜੋ ਕਿ ਮੈਂ ਛੇ ਸਾਲ ਤੋਂ ਪਿਛਲੇ ਕਬੱਡੀ ਖੇਡ ਰਿਹਾ। ਪਹਿਲਾਂ ਮੈਂ ਏਸ਼ੀਆ ਗੋਲਡ ਮੈਡਲ ਲਿਆ ਜੂਡੋ 'ਚ, ਤੇ ਹੁਣ ਆਪਣੇ ਬੱਚੇ ਜਿਹੜੇ ਲਾਗੇ ਏਰੀਏ ਦੇ ਆ, ਝਬਾਲ ਹੋ ਗਿਆ, ਪੰਜਵੜ ਹੋ ਗਿਆ, ਉਹਨਾਂ ਮੁੰਡਿਆਂ ਨੂੰ ਫ੍ਰੀ ਟ੍ਰੇਨਿੰਗ ਕੁੜੀਆਂ ਨੂੰ ਤੇ ਮੁੰਡਿਆਂ ਨੂੰ ਦੇ ਰਹੇ ਸੀ ਦੋਵੇਂ ਭਰਾ, ਤੇ ਆਪਣੇ ਕੋਲੋਂ ਕੋਚਿੰਗ ਦੇ ਰਹੇ ਆ। ਤੇ ਅੱਜ ਸ਼ਿਵਾਲਾ ਮੰਦਰ ਗੁੱਗਾ ਨਾਮੀ ਦੇ ਮੈਚ ਸੀ, ਜੋ ਬਾਬਾ ਜੀ ਦੇ ਸਹਿਯੋਗ ਨਾਲ ਤੇ ਸੱਤਾ ਡਾਕਟਰ ਤੇ ਹੌਂਕਾਂਗ ਦਿਲਬਾਗ ਜੀ ਦੇ ਸਹਿਯੋਗ ਨਾਲ ਮੇਲਾ ਕਰਾਇਆ ਗਿਆ। ਤੇ ਅਸੀਂ ਗਾਂਹ ਧੰਨਵਾਦ ਕਰਦੇ ਇਹਨਾਂ ਦਾ ਕਿ ਸਾਡਾ ਇਹਦਾ ਸਾਥ ਦਿੰਦੇ ਰਹਿਣ, ਤਾਂ ਕਿ ਜਿਹੜੇ ਬੱਚੇ ਨਸ਼ਿਆਂ ਤੋਂ ਬਚ ਸਕਣ ਤੇ ਕਬੱਡੀ ਵੱਲੇ ਪੈ ਸਕਣ। ਤੇ ਮੈਂ ਬਾਬਾ ਜੀ ਉਹਨਾਂ ਦਾ ਤੇ ਬਾਬਾ
ਤੇ ਅੱਜ ਕਿਹੜੀ ਜਗ੍ਹਾ ਤੇ ਜਿਹੜਾ ਕਬੱਡੀ ਦਾ ਮੈਚ ਹੋਇਆ?
ਮੈਂ ਕੁਲਵਿੰਦਰ ਸਿੰਘ, ਪਿੰਡ ਪੰਜਵੜ ਕਲਾਂ ਤੋਂ। ਇੱਥੇ ਅੱਜ ਸ਼ਿਵਾਲੇ ਮੰਦਿਰ ਦੇ ਵਿੱਚ ਜੋ ਮੇਲਾ ਕਰਵਾਇਆ ਗਿਆ ਗੁੱਗਾ ਨਾਮੀ ਜੀ ਦਾ, ਉਹ ਸਾਰਿਆਂ ਵੀਰਾਂ ਨੇ ਬਹੁਤ ਸਾਥ ਦਿੱਤਾ। ਹੀਰਾਪੁਰ ਵਾਲੀ ਸੰਗਤ ਨੇ ਬਹੁਤ ਸਾਥ ਦਿੱਤਾ, ਬੱਲਾ ਪਹਿਲਵਾਨ ਜੀ ਔਰ ਵੀਰ ਗੋਪੀ ਇਹਨਾਂ ਦਾ ਭਰਾ ਜੋ ਕਬੱਡੀ ਦੇ ਕੋਚ ਹੈ, ਦੋਵੇਂ ਭਰਾ ਏ, ਔਰ ਕੁੜੀਆਂ ਨੂੰ ਬਹੁਤ ਸਿਖਲਾਈ ਵਧੀਆ ਦੇ ਰਹੇ ਆ, ਚੰਗੇ ਪਾਸੇ ਲਾ ਰਹੇ ਆ। ਨਸ਼ਿਆਂ ਤੋਂ ਬਚਾਉਣ ਖਾਤਰ ਹੀ ਇਹਨਾਂ ਨੇ ਮਤਲਬ ਇਹ ਸਾਰਾ ਮੁੱਦਾ ਚੁੱਕਿਆ। ਤੇ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸੇਵਾ ਕਰਦੇ ਆ। ਮੈਂ ਨਾਂ ਤੇ ਖੈਰ ਉਹਨਾਂ ਦਾ ਨਹੀਂ ਜਾਣਦਾ, ਰਛਪਾਲ ਸਿੰਘ ਜੀ, ਬਾਬਾ ਰਛਪਾਲ ਸਿੰਘ ਜੀ, ਉਹ ਵੀ ਇੱਥੇ ਸੇਵਾ ਕਰਦੇ।
ਰਛਪਾਲ ਸਿੰਘ ਜੀ।
ਬਹੁਤ ਵਧੀਆ ਪ੍ਰਬੰਧ ਇਹਨਾਂ ਦਾ ਲੱਗਾ। ਮੈਂ ਪਹਿਲੀ ਵਾਰੀ ਇੱਥੇ ਆਇਆ। ਓਮ ਪ੍ਰਕਾਸ਼ ਗੱਬਰ ਜੀ ਧੂਣਾ ਸਾਹਿਬ ਟਰਸਟ ਰਾਮ ਤੀਰਥ ਵਾਲੇ, ਉਹਨਾਂ ਨੇ ਆਉਣਾ ਸੀ, ਪਰ ਉਧਰ ਕੋਈ ਜ਼ਰੂਰੀ ਉਹਨਾਂ ਨੂੰ ਕੰਮ ਪੈ ਗਿਆ, ਉਹ ਉਧਰ ਚਲੇ ਗਏ। ਇਸ ਕਰਕੇ ਦਾਸ ਦੀ ਡਿਊਟੀ ਲੱਗੀ ਆ, ਮੈਂ ਇਸ ਕਰਕੇ ਇੱਥੇ ਪਹੁੰਚਿਆ ਤੇ ਬਹੁਤ ਵਧੀਆ ਲੱਗਾ ਮੇਰੇ ਮਨ ਨੂੰ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਨਸ਼ਿਆਂ ਤੋਂ ਰਹਿਤ ਹੋਵੇ, ਤੇ ਜਿੰਨਾ ਵੀ ਹੋ ਸਕਿਆ ਸਾਡੇ ਕੋਲੋਂ ਅਸੀਂ ਉਹਨਾਂ ਦਾ ਮਾਣ ਸਨਮਾਨ ਕੀਤਾ ਏ। ਤੇ ਮੈਂ ਇਹਨਾਂ ਨੂੰ ਦੋਵਾਂ ਭਰਾਵਾਂ ਨੂੰ ਇਹੋ ਹੀ ਬੇਨਤੀ ਕਰੂੰਗਾ ਵੀ ਇਹਨਾਂ ਜਿੰਨੀ ਵੀ ਆਉਣ ਵਾਲੀ ਪਨੀਰੀ ਹੈ ਉਹਨਾਂ ਨੂੰ ਸਾਰਿਆਂ ਨੂੰ ਨਸ਼ੇ ਤੋਂ ਰਹਿਤ ਕਰਕੇ ਇਹ ਕਬੱਡੀ ਦੇ ਨਾਲ ਜੋੜਿਆ ਜਾਵੇ, ਭਲਵਾਨੀ ਦੇ ਨਾਲ ਜੋੜਿਆ ਜਾਵੇ। ਜਿੰਨੀ ਵੀ ਸਾਡੇ ਕੋਲੋਂ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਹੋਊਗੀ ਉਨੀ ਅਸੀਂ ਕਰਾਂਗੇ ਤੇ ਅਗਾਂਹ ਕਰਦੇ ਵੀ ਰਵਾਂਗੇ ਜਿੰਨਾ ਚਿਰ ਪਰਮਾਤਮਾ ਨੇ ਸਵਾਸ ਦਿੱਤੇ ਆ। ਇੰਨਾ ਕਹਿੰਦਾ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਥਾਨ ਦਾ ਨਾਮ ਦੱਸ ਕੇ ਬਾਬਾ ਜੀ ਦੇ ਮੇਲੇ ਬਾਰੇ।
ਇਹ ਸਥਾਨ ਹੈ ਜੀ ਰਾਜਾ ਹੀਰਾ ਸਿੰਘ ਸ਼ਿਵਾਲਾ ਮੰਦਰ ਝਬਾਲ। ਰਾਜਿਆਂ ਨੇ ਮੰਦਰ ਬਣਾਇਆ ਸੀ, ਜਿੱਥੇ ਰੌਣਕਾਂ ਲੱਗੀਆਂ ਨੇ। ਅੱਜ ਗੁੱਗਾ ਨਾਮੀ ਦਾ ਮੇਲਾ ਮਨਾਇਆ ਜਾ ਰਿਹਾ ਹੈ। ਇੱਕ ਮੇਲਾ ਹੀ ਸ਼ਿਵਰਾਤਰੀ ਮਨਾਉਂਦੇ, ਇੱਕ ਗੁੱਗਾ ਨਾਮੀ ਦਾ ਮੇਲਾ ਮਨਾਉਂਦੇ ਹਾਂ। ਬੜੀ ਸ਼ਰਧਾ ਤੇ ਬੜੀ ਭਾਵਨਾ ਨਾਲ ਇਹ ਗੁੱਗਾ ਨਾਮੀ ਦਾ ਮੇਲਾ ਮਨਾਇਆ ਗਿਆ ਵਾ।
ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਮੇਲਾ ਮਨਾਇਆ ਗਿਆ ਵਾ। ਵੱਧ ਚੜ੍ਹ ਕੇ ਲੋਕਾਂ ਨੇ ਇਹਦਾ ਦਾਨ ਪੁੰਨ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਸਭ ਤੇ ਮਿਹਰ ਰੱਖੇ ਔਰ ਹਰ ਸਾਲ ਇਸੇ ਤਰ੍ਹਾਂ ਹੀ ਗੁੱਗਾ ਨੌਮੀ ਦਾ ਮੇਲਾ ਲਗਾਇਆ ਜਾਵੇ। ਕਿਰਪਾ ਕਰਕੇ ਸੱਚੇ ਪਾਤਸ਼ਾਹ ਜਿੰਨਿਆਂ ਵੀ ਢੋਲ ਕਬੱਡੀ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਰਵਾਇਆ ਵਾ ਉਹਨਾਂ ਦਾ ਵੀ ਧੰਨਵਾਦ। ਬੱਲੇ ਭਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕਬੱਡੀ ਕਰਵਾਈ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਦਾ ਹੀ ਮੇਰਾ ਪਰਿਵਾਰ ਰੱਖੇ ਔਰ ਸਦਾ ਹੀ ਇਹ ਮੇਲੇ ਲੱਗਦੇ ਰਹਿਣ ਔਰ ਸੱਚੇ ਪਾਤਸ਼ਾਹ ਇਹਨਾਂ ਦੀ ਕਿਰਪਾ ਰੱਖੇ। ਰਾਜਾ ਹੀਰਾ ਸਿੰਘ, ਸਰਦਾਰ ਰਕੇਸ਼ ਕੁਮਾਰ ਬ੍ਰਿਗੇਡੀਅਰ ਜਿਹੜੇ ਇਸ ਮੰਦਰ ਦੀ ਕਰਤਾ ਧਰਤਾ ਨੇ, ਔਰ ਮੈਂ ਇੱਕ ਨਿੱਕਾ ਜਿਹਾ ਜਸਪਾਲ ਸਿੰਘ ਪੁਜਾਰੀ ਜਿਹੜਾ ਇਸ ਮੰਦਰ ਦੀ ਸੇਵਾ ਵੀਹ ਸਾਲ ਤੋਂ ਕਰਦਾ ਪਿਆ ਵਾਂ। ਇੱਕ ਸ਼ਨੀ ਮੰਦਰ ਆ, ਇੱਕ ਸ਼ਨ ਬਜਰੰਗਬਲੀ ਦਾ ਮੰਦਰ ਆ, ਇੱਕ ਸ਼ੰਕਰ ਜੀ ਦਾ ਮੰਦਰ ਆ। ਅਠਾਰਾਂ ਸੌ ਉਨਤਾਲੀ ਦਾ ਮੰਦਰ ਆ। ਦੱਸਦੇ ਆ ਕਿ ਇਸ ਮੰਦਰ 'ਤੇ ਜਿਹੜੀ ਵੀ ਕੋਈ ਅਰਦਾਸ ਕਰਦਾ ਵਾ, ਪੁੱਤ ਦੀ, ਧੀ ਦੀ, ਕੋਈ ਨੌਕਰੀ ਦੀ, ਤੇ ਬਾਹਰਾਂ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ, ਬਾਬਾ ਜੀ ਦਾ ਬੜਾ ਮਾਣ ਸਤਿਕਾਰ ਕਰਦੇ ਨੇ। ਔਰ ਮੈਂ ਸਭ ਦਾ ਮਾਣ ਸਤਿਕਾਰ ਕਰਦਾ ਕਿ ਹਰ ਬੱਚੇ ਬੱਚੇ ਦਾ, ਹਰ ਇੱਕ ਬੀਬੀ ਭੈਣ ਦਾ ਸਤਮਾਨ ਮਾਣ ਸਤਿਕਾਰ ਕਰਦਾ ਵਾਂ ਕਿ ਸ਼ਿਵਾਲਾ ਮੰਦਰ ਝਬਾਲ ਸਦਾ ਹੀ ਮੇਰਾ ਰਹਿਣ, ਚੜ੍ਹਦੀ ਕਲਾ ਰਵੇ। ਸ਼ਿਵਾਲਾ ਮੰਦਰ ਆਪ ਜੀ ਦੀ ਮਿਹਰ, ਸਤਿਗੁਰ ਦੀ ਮਿਹਰ, ਭਗਵਾਨ ਸ਼ੰਕਰ ਦੀ ਮਿਹਰ। ਕਿ ਕਿਰਪਾ ਕਰੋ ਸਰਦਾਰ ਰਾਕੇਸ਼ ਕੁਮਾਰ ਬ੍ਰਿਗੇਡੀਅਰ ਜਿਨ੍ਹਾਂ ਦਾ ਸਹਿਯੋਗ ਆ, ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਰੱਖੇ। ਜੈ ਸ਼੍ਰੀ ਰਾਮ, ਸ਼ਿਵ ਸ਼ੰਕਰ ਭਗਵਾਨ, ਬੋਲ ਸੀਆਪਤੀ ਰਾਮ ਰਾਮ ਸਦਾ ਤੇਰੀ ਜੈ ਜੈਕਾਰ।